ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115565790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀਆਂ ਤੋਕੜਾਂ ਗੱਬਣਾ ਝੋਟੀਆਂ ਲੈ ਕੇ ਆਏ, ਜੋ ਕਿ ਵੀਰਾਂ ਨੇ ਵੇਚੀਆਂ ਤੀਆਂ, ਚੰਗੇ ਦੁੱਧ ਵਾਲੀਆਂ ਨੇਗੀਆਂ, ਚੰਗੀ ਕੁਆਲਿਟੀ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਐਡਰੈਸ ਵੀਰੇ ਪਿੰਡ ਧੌਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਹਾਂ, ਨੰਬਰ 99155 98872।
9915598872 ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ, ਜਿਹਨੇ ਆਪਾਂ ਸਕਰੀਨ ਤੇ ਦੋ ਤੋਕੜਾਂ ਗੱਬਣਾ ਝੋਟੀਆਂ ਦੇਖੀਆਂ, ਪਹਿਲਾਂ ਤਾਂ ਕਿੰਨੇ ਕਿੰਨੇ ਟਾਈਮ ਦੀਆਂ ਗੱਬਣਾ ਨੇਗੀਆਂ?
ਆ ਤਾਂ ਵੀਰੇ 4.25 ਮਹੀਨਿਆਂ ਦੀ ਗੱਭਣ ਹੈ।
ਇਹ ਹੈ ਜਿਹੜੀ ਸਵਾ
ਉਹ 4.5 ਦੀ ਕਹਿ ਕੇ ਆਈ ਆ ਆਪਣੇ ਕੋਲੇ, ਪਰ 4.25 ਦੀ ਕਹਿ ਕੇ
ਮੰਨ ਲਓ ਵੀ ਕਹਿ ਕੇ ਆਪਣੇ ਕੋਲੇ 4.5 ਦੀ ਆਈ ਹੈ ਤੇ ਉਹ 4.25 ਦੀ ਕਹਿ ਕੇ ਦੇਵਾਂਗੇ ਆਪਾਂ।
ਚਾਰ ਦੀ ਕਹਿ। ਹਾਂ,
ਤੇ ਮੰਨ ਲਓ ਵੀ ਦੁੱਧ ਕਿੰਨਾ ਕਹਿ ਥੱਲੇ?
ਦੁੱਧ ਵੀਰੇ ਹੁਣ 5 ਕਿਲੋ ਹੈ ਇਹਦੇ ਥੱਲੇ।
ਦੁੱਧ ਹੁਣ 5 ਕਿਲੋ। ਮਿਲਦੀ ਕਿਵੇਂ ਆ ਵੀਰੇ?
ਵੀਰੇ ਹਜੇ ਅਸੀਂ ਤਾਂ ਚਾਟ ਤੀ ਲਾ ਕੇ ਲਿਆਏ ਵੀ ਊਂ ਇੱਕ ਅੱਧਾ ਦਿਨ ਕਰ ਵੀ ਸਕਦੀ।
ਮੰਨ ਲਓ ਵੀ ਵੀਰ ਕਹਿੰਦਾ ਵੀ ਡੇਅਰੀ ਚੋਂ ਆਈਆਂ ਕਰਕੇ ਚਾਟ ਤੇ ਲੈ ਕੇ ਆਏ, ਇੱਕ ਦੋ ਦਿਨ ਟੀਕਾ ਵੀ ਲਵਾ ਸਕਦੀ ਹੈ। ਜੇ ਕਿਸੇ ਬੰਦੇ ਦੀ ਚੰਗੀ ਸਾਂਭ ਹੋਊ, ਮੰਨ ਲਓ ਵੀ ਚਾਟ ਤੇ ਵੀ ਲੱਗ ਸਕਦੀ ਹੈ।
ਤਾਜ਼ੀਆਂ ਨਾਲ ਦੀਆਂ ਵੀਰੇ ਯਾਰ ਦੇਖ,
ਮੰਨ ਲਓ ਵੀ ਹਵਾਨਾ ਵੀ ਗਵਾਹੀ ਭਰਦਾ, ਜਿਵੇਂ ਤਾਜੀ ਮਹਿੰ ਦੇ ਹਵਾਨਾ ਹੁੰਦਾ, ਇਸ ਤਰ੍ਹਾਂ ਦਾ ਹਵਾਨਾ ਹੋਣਾ ਝੋਟੀ ਦੇ। ਕੱਦ ਕਾਠ ਦਾ ਦੇਖੋ ਕੋਈ ਅੰਤ ਨਹੀਂਗਾ।
ਮੋਢੇ ਜਿੱਡੀ ਆ ਵੀਰੇ।
ਸੂਆ ਪਹਿਲਾ ਸੀਗਾ ਮੰਨ ਲਓ ਵੀ ਇਹਦਾ, ਹੁਣ ਦੂਜੇ ਸੂਏ ਸੂਗੀ ਰੀਜਨਲ, ਵੱਡੇ ਕੱਦ ਕਾਠ ਦੇ ਵਿੱਚ।
ਪਹਿਲਾ ਦੂਜੇ ਸੂਏ ਸੂਆ।
ਵੀਰੇ ਆਪਾਂ ਮੰਨ ਲਓ ਵੀ ਮਾਲ ਜ਼ਿਆਦਾ ਹਰਿਆਣੇ 'ਚ ਹੀ ਪਰਚੇਜ ਕਰਦੇ ਹਨਾ।
ਹਾਂ ਹਾਂ ਵੀਰੇ, ਪਹਿਲਣ ਦਾ ਵੀਰੇ 14 ਕਿਲੋ ਦੁੱਧ ਚਵਾ ਕੇ ਦਿੱਤਾ।
ਪਹਿਲਣ ਦਾ ਮੰਨ ਲਾ ਵੀ 14 ਕਿਲੋ ਦੁੱਧ ਆਪਾਂ ਚਵਾ ਕੇ ਦਿੱਤਾਗਾ।
ਹਾਂ,
ਗਾਹਾਂ ਕਿੰਨੇ ਕੁ ਨੂੰ ਮੂੰਹ ਮਾਰ ਸਕਦੀ ਮੰਨ ਲਾ ਵੀ ਨਾਰਮਲ ਸੇਵਾ ਤੇ ਜੇ ਬੰਦੇ ਨੇ ਕਹਿਣਾ?
ਬਾਹਲਾ ਵੀਰੇ ਆਪਾਂ ਕਹਿੰਦੇ ਨਹੀਂ, 15 ਕਿਲੋ ਦੁੱਧ ਐਤਕੀ ਵੀ ਦੇ ਦੂ।
15 ਕਿਲੋ ਦੁੱਧ ਮੰਨ ਕੇ ਲੈ ਲਿਓ। ਵੀਰ ਕਹਿੰਦਾ ਵੀ ਦੂਜੇ ਸੂਏ 15 ਕਿਲੋ ਦੁੱਧ, ਐਡੇ ਕੱਦ ਕਾਠ ਵਾਲੀਆਂ ਝੋਟੀਆਂ ਨੂੰ ਕੋਈ ਜਾਂ
ਜੇ ਕਿਸੇ ਵੀਰ ਨੇ ਮੂਹਰੇ ਸਾਥੋਂ ਲਿਜਾ ਕੇ ਦੁਬਾਰੇ ਵੇਚਣੀ ਵੀ ਹੋਈ, ਆਪਾਂ ਦੁਬਾਰੇ ਲੈ ਵੀ ਲਵਾਂਗੇ।
ਵਾਪਸ ਵੀ ਕਰਵਾ ਲਾਂਗੇ। ਵੀਰ ਕਹਿੰਦਾ ਵੀ ਕਹਿਣ ਤੇ ਕਹਾਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ ਵੀ 14 14 ਕਿਲੋ ਦੁੱਧ ਮੰਨ ਲਓ ਵੀ ਜੋਖ ਕੇ ਵੀਰਾਂ ਤੋਂ ਲਗਾਏ ਹੋਣੇ ਡੇਅਰੀ ਵਾਲੇ ਬੰਦੇ, ਵਾਪਸ ਉਹੀ ਮੈਂਹ ਮੰਗਾਈ ਜਾਂਦੀ ਹੁੰਦੀ ਹੈ ਜਿਹੜੀ ਆਪਦੀ ਸਹਿਰੀ ਤੇ ਭੇਜੀ ਜਾ ਸਕੇ। ਨਹੀਂ ਤੁਹਾਨੂੰ ਪਤਾ ਵੀ ਤੋਕੜਾਂ 'ਚ ਬੀਜ ਦੇ ਕੱਦੂ ਹੁੰਨੇ ਆ ਤੇ ਨਿਕਲ ਅੱਲਾਂ ਆਉਂਦੀਆਂ ਨੇ, ਉਹ ਕੰਮ ਹੁੰਦਾ।
ਕਈ ਵਾਰ ਵੀਰੇ ਨਾ ਵਿਕੇ ਯਾਰ, ਘਰੇ ਰੱਖਣੀ ਪੈ ਜੇ।
ਵੀਰਾਂ ਦੇ ਆਪਦੇ ਘਰੋਂ ਮਾਲ ਭੇਜਿਆ ਹੋਏਗਾ, ਤਾਂ ਕਰਕੇ ਤੋਕੜਾਂ ਝੋਟੀਆਂ ਵਾਪਸ ਲਿਆਉਂਦੇ ਨੇਗੇ ਚੰਗੀਆਂ ਦੁੱਧ ਵਾਲੀਆਂ। ਤੇ ਵੀਰੇ ਮੰਨ ਲਓ ਵੀ 4.5 ਦੀ ਗੱਭਣ ਹੈਗੀ, ਦੁੱਧ 5 ਕਿਲੋ। ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ।
ਵੀਰੇ ਤੋਰੀ ਬੱਗੀ ਤੋਰੀ ਤੋੜ ਦੇ ਤੇਰਾ।
ਕੱਦ ਕਾਠ ਦਾ ਦੇਖੋ ਕੋਈ ਅੰਤ ਨਹੀਂ, ਰਿੰਗ ਸਿੰਗ ਬਿਲਕੁਲ ਬੰਬਈ ਵਾਲੀ ਝੋਟੀ ਵੱਡੇ ਕੱਦ ਕਾਠ ਦੇ ਵਿੱਚ। ਇਧਰਲੀ ਤੋਰ ਦੇ ਪਹਿਲੇ ਨੰਬਰ ਵਾਲੀ ਵੀਰੇ ਪਹਿਲਾਂ।
ਇੱਧਰ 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 ਇੱਧਰ। ਜੈਡ ਬਲੈਕ ਆ ਵੀਰੇ ਜਮਾਂ ਦੇ।
ਜੈਡ ਬਲੈਕ ਜਮਾ, ਥਣ ਲੇਵੇ ਦਾ ਕੋਈ ਅੰਤ ਨਹੀਂ, ਜਿਵੇਂ ਤਾਜ਼ੀਆਂ ਦੇ ਹਵਾਨਾ ਗਵਾਹੀ ਭਰਦਾ ਹੁੰਦਾ, ਇੰਨਾ ਹਵਾਨਾ ਹੋਣਾ ਝੋਟੀ ਦੀ। ਹੁਣ ਚਵਾਈ ਰੋਕੀ ਹੋਈ ਆ ਕਿ ਮਤਲਬ ਹੁਣ ਚਵਾਈ ਵੀ ਹੋਈ ਹੋਈ ਆ?
ਨਾ ਵੀਰੇ, ਚੋਈ ਹੋਈ ਆ
ਕੋਈ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹ ਨਹੀਂਗਾ ਵੀ ਚਵਾਈ ਕਰੀ ਨਹੀਂ।
ਹੁਣੀ ਆਈ ਹੈ।
ਹੁਣੀ ਹਜੇ ਡੈਰੀ ਚੋਂ ਆਈਆਂ ਸੀਗੀਆਂ, ਗੱਡੀ ਚੋਂ ਲਾਈਆਂ ਹੀ ਤੀ ਨਵਾਉਣ ਸਾਰ ਆਪਾਂ ਵੀਡੀਓ ਕਵਰ ਕਰਨ ਲੱਗੇ। ਲੈਂਥ ਲੁੰਥ ਦੇਖ ਲਓ ਝੋਟੀ ਦੀ, ਬਹੁਤ ਚੰਗੀ ਹੈ, ਚੰਗੀ ਲੱਕੜ ਵਾਲੀ, ਸਟਰੇਟਨੈਸ ਢੂਹੀ, ਕੋਈ ਵਿੰਗਵਾਲ ਨਹੀਂਗਾ।
ਤੋੜ ਲਾ।
ਬਾਕੀ ਫੇਸ ਕੁਆਲਿਟੀ ਦੇਖ ਲਓ ਤੁਸੀਂ, ਬਹੁਤ ਹੀ ਸੁੰਦਰ, ਵੱਡੇ ਕੱਦ ਕਾਠ ਦੇ ਵਿੱਚ।
ਟੌਪ ਕੁਆਲਿਟੀ ਦੀ ਝੋਟੀ ਹੈ, ਤੋਕੜ ਗੱਭਣ, 4.5 ਮਹੀਨਿਆਂ ਦੀ, 5 ਕਿਲੋ ਦੁੱਧ ਹਾਜ਼ਰ। ਵਾਜਬ ਰੇਟ ਵੀਰ ਤੋਂ ਵੀਡੀਓ 'ਚ ਹੀ ਕਰਵਾਵਾਂਗੇ ਜੇ।
ਰੇਟ ਵੀਰੇ ਫੋਨ ਤੇ।
ਰੇਟ ਫੋਨ ਤੇ ਹੋਣਗੇ, ਜਮਾ ਵਾਜਬ ਰੇਟ ਹੋਣਗੇ।
ਵਾਜਬ ਜਮਾ ਲੈਣ ਦੇਣ ਬਸ।
ਕਈ ਵਾਰੀ ਵੀਰ ਕਹਿੰਦਾ ਵੀ ਵੇਚਣ ਵਾਲਾ ਬੰਦਾ ਲੈ ਲੈਂਦਾ ਗਾ, ਰੇਟ ਬਿਲਕੁਲ ਵਾਜਬ ਹੋਣਗੇ। ਐ ਨਾ ਮੰਨਿਓ ਵੀ ਜ਼ਿਆਦਾ ਰੇਟ ਹੋਣਗੇ, ਬਿਲਕੁਲ ਵਾਜਬ ਰੇਟ ਹੋਣਗੇ, ਪਰ ਗੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਜਿਹੜੀ 2 ਨੰਬਰ ਤੇ ਵੀਰੇ ਦੇਖੀ ਜਾਂਦੇ ਝੋਟੀ,
ਇਹ ਵੀਰੇ 7 ਮਹੀਨਿਆਂ ਦੀ ਗੱਭਣਾ, 8ਵਾਂ ਲੱਗਿਆ ਹੋਇਆ ਇਹਨੂੰ।
ਇਹ 7 ਮਹੀਨੇ ਦੀ ਗੱਭਣਾ, 8ਵਾਂ ਲੱਗਿਆ ਹੋਇਆ।
ਹਾਂ, ਥਣ ਚੈੱਕ ਕਰਵਾਉਂਦੀ ਆ।
ਥਣ ਵੀਰ ਕਹਿੰਦਾ ਇਹ ਵੀ ਚੈੱਕ ਕਰਵਾਓ।
ਗਾਰੰਟੀ ਆ ਵੀਰੇ ਯਾਰ ਆਪਣੀ, ਚਾਹੇ ਕੋਈ ਆਨਲਾਈਨ ਮੰਗਾ ਲੇ ਯਾਰ।
ਥੱਲੋਂ ਵੀਰ ਕਹਿੰਦਾ ਹੱਥ ਲਾਉਣ ਦੀ ਗਾਰੰਟੀ ਨਹੀਂ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਪਣੀ ਥੱਲੋਂ ਗਾਰੰਟੀ ਹੋਊ, ਗੱਭਣ ਦੀ ਗਾਰੰਟੀ ਹੋਊ, ਘਰੇ ਆ ਕੇ ਵੀਰ ਆਪਦੇ ਚੈੱਕ ਕਰਾ ਸਕਦਾ ਗਾ। ਤੇ ਵੀਰੇ ਮਤਲਬ ਵੀ ਇਹਦਾ ਦੁੱਧ ਕਿੰਨਾ ਕੁ ਦੀ? ਇਹ ਵੀ ਪਹਿਲੇ ਸੂਈ ਸੂਈ ਹੋਈ ਹੈ, ਪਹਿਲੇ ਸੂਈ ਇਹ ਸੂਈ ਹੋਈ ਹੈ।
ਇਹ ਵੀ ਪਹਿਲੇ ਸੂ ਦੂਜੇ ਸੂਏ ਸੂ।
ਕੱਦ ਮੰਨ ਲਓ ਵੀ ਉਹ ਤੋਂ 4 ਉਂਗਲਾਂ ਇਹਦਾ ਕੱਦ ਉੱਚਾ ਹੀ ਹੈਗਾ।
ਦੁੱਧ ਵੀਰੇ ਇਹ ਵੀ 15 ਕਿਲੋ ਹੀ ਦੇ ਦੂ।
ਮੰਨ ਲਓ ਵੀ ਫੁੱਲ ਸਾਈਜ਼ 'ਚ ਕੱਦ ਕਹਿ ਸਕਦੇ ਆਂਗੇ।
ਮੋਟੇ ਜਿੱਡੀ ਵਾਲਾ ਕਹਿੰਦਾ ਬਈ ਮੇਰੇ ਮੋਢੇ ਤੇ ਆਉਂਦੀ ਆ, ਮੋਢੇ ਜਿੱਡੀ ਆ ਪੂਰੀ।
ਦੇਖੋ ਆਮ ਮਈਆਂ ਵੀਰਾਂ ਕੋਲੇ ਸਾਰੀਆਂ ਹੀ ਚੰਗੀਆਂ ਆਉਂਦੀਆਂ ਨੇ, ਏਡੇ ਏਡੇ ਕੱਦ ਵਾਲੀਆਂ ਮਈਆਂ ਆਉਂਦੀਆਂ ਨੇ, ਉਹਨਾਂ ਤੋਂ ਵੀ ਉੱਪਰ ਦੀ ਜਾਂਦੀ ਹੈ। ਬਾਕੀ ਤੋਕੜ ਮੈਂਹ ਦਾ ਕੱਦ 5-4 ਉਂਗਲਾਂ ਉਹੀ ਨਿਮਣ ਲੱਗ ਜਾਣਾ, ਜਦੋਂ ਤਾਜ਼ੀ ਮੈਂਹ ਹੁੰਦੀ ਉਹਦੇ ਸਰੀਰ ਨੂੰ ਸੋਜਾ ਛਾਪਾ ਆ ਕੇ ਕੱਦ ਜ਼ਿਆਦਾ ਹੋਰ ਹੋਣ ਲੱਗ ਜਾਣਾ ਗਾ। ਤੇ ਵੀਰੇ ਇਹਦਾ ਰੇਟ ਕੀ ਹੋਊਗਾ?
ਵੱਡੀ ਬਹੁਤ ਆ ਵੀਰੇ।
ਦੁੱਧ ਮੰਨ ਲਓ ਵੀ ਥਣ ਚੈੱਕ ਕਰਾਉਂਦੀ ਹੈ, 7 ਮਹੀਨੇ ਦੀ ਗੱਭਣ ਹੈ,
ਹਾਂ ਵੀਰੇ,
ਇਹਦਾ ਰੇਟ ਫੋਨ 'ਤੇ ਹੋਊਗਾ।
ਰੇਟ ਪਾਉ।
ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਇਹ ਵੀ ਬਾਈਆਂ ਨੂੰ ਚੈੱਕ ਕਰਾ ਦਈਏ।
ਤੋਰੀ ਖੁਸ਼ੀ ਓਏ,
ਉਹ ਵੀ ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ਼ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਵੱਡੇ ਕੱਦ ਕਾਠ ਦੇ ਵਿੱਚ ਫੁੱਲ ਸਾਈਜ਼ 'ਚ ਕੱਦ ਹੈਗਾ, ਰੇਟ ਬਿਲਕੁਲ ਵਾਜਬ ਹੋਣਗੇ।
ਫੁੱਲ ਸਾਈਜ਼ ਆ ਵੀਰੇ, ਦੋਨੇ ਛੋਟੀਆਂ ਨਹੀਂ ਆ। ਤੋਰੀ ਖੁਸ਼ੀ
ਤੋਕੜ ਗੱਭਣ ਵੀਰਾਂ ਵਾਲੇ ਲਈ ਸੁਨਹਿਰੀ ਮੌਕਾ ਹੀ ਹੈ। ਚੰਗੀ ਟੌਪ ਕੁਆਲਿਟੀ ਦੀਆਂ ਝੋਟੀਆਂ ਤੋਕੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ। 15 ਕਿਲੋ ਦੁੱਧ ਵਾਲੀ ਤਾਜ਼ੀ ਪਲੂਣ ਝੋਟੀ ਬਹੁਤ ਘੱਟ ਮਿਲਦੀ ਹੈ। ਹਰਿਆਣੇ 'ਚੋਂ ਵੀਰ ਮਾਲ ਪਰਚੇਜ ਕਰਦੇ ਨੇ, ਚੰਗੀਆਂ ਡੇਅਰੀਆਂ ਵਾਲੇ ਵੀਰ ਬਾਈਆਂ ਤੋਂ ਮਾਲ ਲਿਆਂਦੇ ਨੇ। ਜੇ ਕਿਸੇ ਵੀਰ ਦੀ ਸਮਝਦਾਰੀ 'ਚ ਆਉਂਦੀ ਹੈ ਤਾਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਲਿਓ।
ਹੈ ਕਿੰਨੀ ਆ ਵੀਰੇ?
ਬਾਕੀ ਬੇਲ ਬੂਲ ਦੇਖੋ ਝੋਟੀ ਦੀ ਕਿੰਨੀ ਲੰਮੀ ਹੈਗੀ। ਕੋਈ ਕਹਿਣ ਫੋਨ 'ਤੇ ਕਹਿਣ ਨਾਲ ਨਹੀਂ ਵੱਡੀ ਛੋਟੀ ਹੁੰਦੀ, ਜਦੋਂ ਕੋਲੇ ਆ ਕੇ ਦੇਖੋਗੇ ਮੰਨ ਲਓ ਵੀ ਤੁਹਾਡਾ ਰੂਹ ਖੁਸ਼ ਹੋ ਜੂ। ਜਿਹੜੇ ਵੀਰ ਦਾ ਸੌਦਾ ਹੋਊਗਾ ਐਂ ਨਹੀਂ ਨਿਕਲੂ ਵੀ ਛੋਟੀ ਹੈ ਝੋਟੀ। ਲੈਂਥ ਲੁੰਥ ਬਹੁਤ ਚੰਗੀ ਹੈ ਝੋਟੀ ਦੀ। ਵਾਜਬ ਰੇਟ ਵੀਡੀਓ 'ਤੇ ਹੋਊਗਾ। ਪਿੰਡ ਵੀਰ
ਵਾਪਸ ਵੀ ਕਰਾ ਲਾਂਗੇ ਵੀਰੇ ਆਪਾਂ ਦੋਨੇ ਜੋ ਤਾਜ਼ੀਆਂ ਸੂਣ ਵਾਲੀਆਂ ਨੇ।
ਜੇ ਕਿਸੇ ਵੀਰ ਨੇ ਵਾਪਸ ਕਰਨੀ ਹੁਣ ਜੋੜੀ ਲੈਂਦਾ ਤਾਂ ਵੀਰ ਕਹਿੰਦੇ ਆਪਾਂ ਤਾਜ਼ੀਆਂ ਵਾਪਸ ਵੀ ਕਰਵਾ ਲਾਂਗੇ, ਕਿਉਂਕਿ ਜਦੋਂ ਮਾਲ ਆਪਣੇ ਘਰੋਂ ਗਿਆ ਹੋਵੇ ਉਹੋ ਜਿਹੀ ਮੈਂਹ ਵਾਪਸ ਵੀ ਹੋ ਜਾਂਦੀ ਹੈਗੀ। ਦੇਖੋ ਕੱਦ ਦੀ ਤੁਸੀਂ ਗਵਾਹੀ ਭਰ ਸਕਦੇ ਹੋ, ਕਿੱਡੇ ਕਿੱਡੇ ਕੱਦ ਨੇ ਝੋਟੀਆਂ ਦੇ।
ਵੇਚਣ ਵਾਲੀਆਂ ਤਾਂ ਵੀਰੇ ਹੈ ਹੀ ਨਹੀਂ, ਸਾਡਾ ਮਾਲ ਚ ਛੋਟੀਆਂ 99।
ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 9915598872 ਵੀਰ ਦਾ ਮੋਬਾਈਲ ਨੰਬਰ ਹੈ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।